ਗੋੜੀ ਮਹੱਲਾ ਪਹਿਲਾ ਕਿਰਤ ਪਿਆ ਨਹਿ ਮੀਟੈ ਕੋਈ ਕਿਆ ਜਾਣਾ ਕਿਆ ਆਗੈ ਹੋਈ ਜੋ ਤਿਸ ਪਾੜਾ ਸੋਈ ਹੂਆ ਅਬਰ ਨਾ ਕਰਨ ਵਾਲਾ ਦੂਆ ਨਾ ਜਾਣਾ ਕਰਮ ਕੇਵੜ ਤੇਰੀ ਦਾਤ ਕਰਮ ਧਰਮ ਤੇਰੇ ਨਾਮ ਕੀ ਜਾਤ ਰਹਾ ਤੂੰ ਏਵੜ ਦਾਤਾ ਦੇਵਨਹਾਰ ਟੂਟ ਨਾਹੀ ਤੁਧ ਭਗਤ ਭੰਡਾਰ ਕੀ ਆ ਗਰਮ ਨਾ ਆਵੇ ਰਾਸ ਜਿਉ ਪਿੰਡ ਸਭ ਤੇਰੇ ਪਾਸ ਤੂੰ ਮਾਰ ਜੀਵਨ ਹੈ ਬਖਸ਼ ਮਲਾਈ ਜਿਉ ਭਾਵੀ ਤਿਉ ਨਾਮ ਜਪਾਈ ਤੂੰ ਦਾਨਾ ਬੀਨਾ ਸਾਚਾ ਸਿਰ ਮੇਰੇ ਗੁਰਮਤਿ ਦੇ ਪਰਉਸੈ ਤੇਰੇ ਤਨ ਮਹਿ ਮੈਲ ਨਾਹੀ ਮਨ ਰਾਤਾ ਗੁਰਬਚਨੀ ਸੱਚ ਸ਼ਬਦ ਪਛਾਤਾ ਤੇਰਾ ਤਾਨ ਨਾਮ ਕੀ ਵੜਿਆਈ ਨਾਨਕ ਰਹਿਣਾ ਭਗਤ ਸਰਨਾਈ ਗੌੜੀ ਮਹੱਲਾ ਪਹਿਲਾ ਜਿਨ ਅਕਥ ਕਹਾਇਆ ਅਪਿਓ ਪੀ ਆਇਆ ਅਨ ਭੈ ਵਿਸਰੇ ਨਾਮ ਸਮਾਇਆ ਕਿਆ ਡਰੀਐ ਡਰ ਡਰਹਿ ਸਮਾਨਾ ਪੂਰੇ ਗੁਰ ਕੈ ਸ਼ਬਦ ਪਛਾਨਾ ਰਹਾਉ ਜਿਸ ਨਰ ਰਾਮ ਹਿਰਦੈ ਹਰ ਰਾਸ ਸਹਿਜ ਸੁਭਾਏ ਮਿਲੇ ਸਬਾਸ ਜਾਹੇ ਸਵਾਰੈ ਸਾਜ ਬਿਆਲ ਇਤ ਉਤਮਨ ਮੁਖ ਬਾਂਦੀ ਕਾਲ ਤਹਿਨਸ ਰਾਮ ਰਿਦੈ ਸੇ ਪੂਰੇ ਨਾਨਕ ਰਾਮ ਮਿਲੇ ਭ੍ਰਮ ਦੂਰੇ ਗੌੜੀ ਮਹੱਲਾ ਪਹਿਲਾ ਜਨਮ ਮਰੈ ਤ੍ਰੈ ਗੁਣ ਹਿਤਕਾਰ ਚਾਰੇ ਬੀਦ ਕਥਹਿ ਆਕਾਰ ਤੀਨ ਅਵਸਥਾ ਕਹਿ ਵਖਿਆਨ ਤੁਰਿਆ ਅਵਸਥਾ ਸਤਗੁਰ ਤੇ ਹਰ ਜਾਨ ਰਾਮ ਭਗਤ ਗੁਰ ਸੇਵਾ ਤਰਨਾ ਬਹੁੜ ਜਨਮ ਨਾ ਹੋਏ ਹੈ ਮਰਨਾ ਰਹਾ ਚਾਰ ਪਦਾਰਥ ਕਹੈ ਸਭ ਕੋਈ ਸਿਮਰਤ ਸਾਸਤ ਪੰਡਤ ਮੁਖ ਸੋਈ ਬਿਨ ਗੁਰ ਅਰਥ ਵਿਚਾਰ ਨਾ ਪਾਇਆ ਮੁਕਤ ਪਦਾਰਥ ਭਗਤ ਹਰ ਪਾਇਆ ਜਾਂ ਕੈ ਹਿਰਦੈ ਵਸਿਆ ਹਰ ਸੋਈ ਗੁਰਮਕ ਭਗਤ ਪ੍ਰਾਪਤ ਹੋਈ ਹਰ ਕੀ ਭਗਤ ਮੁਕਤ ਆਨੰਦ ਗੁਰਮਤਿ ਪਾਏ ਪਰਮ ਆਨੰਦ ਜਿਨ ਪਾਇਆ ਗੁਰ ਦੇਖ ਦਿਖਾਇਆ ਆਸਾ ਮਾਹੀ ਨਿਰਾਸ ਬੁਝਾਇਆ ਦੀਨਾ ਨਾਥ ਸਰਬ ਸੁਖ ਦਾਤਾ ਨਾਨਕ ਹਰ ਚਰਨੀ ਮਨ ਰਾਤਾ ਗਉੜੀ ਚੇਤੀ ਮਹੱਲਾ ਪਹਿਲਾ ਅੰਮ੍ਰਿਤ ਕਾਇਆ ਰਹੈ ਸੁਖਾਲੀ ਬਾਜੀ ਇਹੋ ਸੰਸਾਰੂ ਲਾਬ ਲੋਭ ਮੋਚ ਕੂੜ ਕਮਾਵੇ ਬਹੁਤ ਉਠਾਵੇ ਭਾਰੂ ਤੂੰ ਕਾਇਆ ਮੈਂ ਰੁਲਦੀ ਦੇਖੀ ਜਿਉ ਧਾਰਿ ਉਪਰ ਛਾਰੂ ਸੁਣ ਸੁਣ ਸਿੱਖ ਹਮਾਰੀ ਸੋ ਕਰਤ ਕੀਤਾ ਰਹਿਸੀ ਮੇਰੇ ਜੀੜੇ ਬਹੁੜ ਨਾ ਆਵੇ ਵਾਰੀ ਰਹਾਉ ਔ ਤੁਦੇ ਅੱਖ ਮੇਰੀ ਕਾਇਆ ਤੂੰ ਸੁਣ ਸਿੱਖ ਹਮਾਰੀ ਨਿੰਦਾ ਚਿੰਦਾ ਕਰਹਿ ਪਰਾਈ ਜੋ ਧੀ ਲਾਇਤ ਬਾਰੀ ਵੇਲ ਪਰਾਏ ਜੋ ਹੈਂ ਜੀੜੇ ਕਰਹੈ ਚੋਰੀ ਬੁਰੀਆਰੀ ਫੰਸ ਚੱਲਿਆ ਤੂੰ ਪਿਚੈ ਰਹੀ ਇਹ ਛੁੱਟੜ ਹੋਈ ਇਹ ਨਾਰੀ ਤੂੰ ਕਾਇਆ ਰਹੀ ਇਹ ਸੁਪਨੰਤਰ ਤੁਦ ਕਿਆ ਕਰਮ ਕਮਾਇਆ ਕਰ ਚੋਰੀ ਮੈਂ ਜਾ ਕਿਛ ਲੀਆ ਤਾਂ ਮਨ ਭਲਾ ਪਾਇਆ ਹਲਤ ਨਾ ਸੋਬਾ ਪਲਕ ਨਾ ਢੋਈ ਅਹਿਲਾ ਜਨਮ ਗਵਾਇਆ ਹਉ ਖਰੀ ਦਹੇਲੀ ਹੋਈ ਬਾਬਾ ਨਾਨਕ ਮੇਰੀ ਬਾਤ ਨਾ ਪੁੱਛੈ ਕੋਈ ਰਹਾਉ ਤਾਜੀ ਤੁਰਕੀ ਸੋਇਨਾ ਰੂਪਾ ਕੱਪੜ ਕੇਰੇ ਭਾਰਾ ਕਿਸ ਹੀ ਨਾਲ ਨਾ ਚੱਲੇ ਨਾਨਕ ਝੜ ਚੜ ਪਏ ਗਵਾਰਾ ਕੂਜਾ ਮੇਵਾ ਮੈਂ ਸਭ ਕਿਛ ਚਾਖਿਆ ਇਕ ਅੰਮ੍ਰਿਤ ਨਾਮ ਤੇਮਾਰਾ ਦੇ ਦੇ ਨੀਮ ਦਵਾਲ ਉਸਾਰੀ ਪਸ ਮੰਦਰ ਕੀ ਢੇਰੀ ਸਾਂਚੇ ਸੰਚਨਾ ਦੇਈ ਕਿਸ ਹੀ ਅੰਧ ਜਾਣੈ ਸਭ ਮੇਰੀ ਸੋਇਨ ਲੰਕਾ ਸੋਇਨ ਮਾੜੀ ਸੰਪੈ ਕਿਸੈ ਨਾ ਕੇਰੀ ਸੁਣ ਮੂਰਖ ਮਨ ਅਜਾਣਾ ਹੋਗਿਤ ਸਹਿ ਕਾ ਪਾਣਾ ਰਹਾਉ ਸਾਹੁ ਹਮਾਰਾ ਠਾਕੁਰ ਭਾਰਾ ਹਮ ਤਿਸ ਕੇ ਵਣ ਜਾਰੀ ਜਿਉ ਪਿੰਡ ਸਭ ਰਾਸ ਤਿਸੈ ਕੀ ਮਾਰਿਆ ਭੇ ਜੀਵਾਲੇ ਗੌੜੀ ਚੇਤੀ ਮਹੱਲਾ ਪਹਿਲਾ ਅਵਰ ਪੰਚ ਹਮ ਏਕ ਜਨਾ ਕਿਉ ਰਾਖੋ ਘਰ ਬਾਰ ਮਨਾ ਮਾਰਹਿ ਲੂਟਹਿ ਨੀਤ ਨੀਤ ਕਿਸ ਆਗੇ ਕਰੀ ਪੁਕਾਰ ਜਨਾ ਸ੍ਰੀ ਰਾਮ ਨਾਮਾ ਉਚਰ ਮਨਾ ਆਗੈ ਜਮਦਲ ਬਖਮ ਕਨਾ ਰਹਾਉ ਫਸਾਰ ਮਡੋਲੀ ਰਾਖੈ ਦਵਾਰਾ ਭੀਤਰ ਬੈਠੀ ਸਾਤਨਾ ਅੰਮ੍ਰਿਤ ਕੇਲ ਕਰੇ ਨਿਤ ਕਾਮਣ ਅਵਰ ਲੋਟੇ ਨਸੋ ਪੰਜ ਜਨਾ ਢਾਹੇ ਮਡੋਲੀ ਲੂਟਿਆ ਦੇਹਰਾ ਸਾਤਨ ਪਕੜੀ ਇਕ ਜਨਾ ਜਮ ਡੰਡਾ ਗਲ ਸੰਗਲ ਪੜਿਆ ਭਾਗ ਗਏ ਸੇ ਪੰਜ ਜਨਾ ਕਾਮਣ ਲੋੜੈ ਸੋਇ ਨਾ ਰੂਪਾ ਮਿੱਤਰ ਲੋੜੀਨ ਸੋ ਖਾ ਦਾਤਾ ਨਾਨਕ ਪਾਪ ਕਰੇ ਤਿਨ ਕਾਰਨ ਜ ASCII ਜੰਪੁਰ ਬਾ ਦਾਤਾ ਗੌੜੀ ਚੇਤੀ ਮਹੱਲਾ ਪਹਿਲਾ ਮੁੰਦਰਾ ਤੇ ਕਟ ਪੀਤਰ ਮੁੰਦਰਾ ਕਾਇਆ ਕੀਜੈ ਖਿੰਤਾਤਾ ਪੰਜ ਚੇਲੇ ਵਸ ਕੀਜੈ ਹਰਾਵਲ ਇਹੋ ਮਨ ਕੀਜੈ ਡੰਡਾਤਾ ਜੋਗ ਜੁਗਤ ਿਵ ਪਾਵਿਸਤਾ ਇਕ ਸ਼ਬਦ ਦੂਜਾ ਹੋਰ ਨਾਸਤ ਕਾਂਦ ਮੂਲ ਮਨ ਲਾਵਸ ਤਾ ਰਹਾਉ ਮੂਡ ਮਡਾਇ ਜੇ ਗੁਰ ਪਾਈਐ ਹਮ ਗੁਰ ਕੀਨੀ ਗੰਗਾਤਾ ਤੇ ਭਵਨ ਤਾਰਨ ਹਾਰ ਸੁਆਮੀ ਇਕ ਨਾ ਚੇਤਸ ਅੰਧਾਤਾ ਕਰ ਪਟੰਬ ਗੱਲਨੀ ਮਨ ਲਾਵਸ ਸੰਸਾ ਮੂਲ ਨ ਜਾਬਸਤਾ ਇਕ ਸ ਚਰਨੀ ਜੇ ਚਿਤ ਲਾਵਹਿ ਲਬ ਲੋਭ ਕੀਤਾ ਵਿਸਤਾ ਜਪਸ ਨਿਰੰਝਨ ਰਚਸਮਨਾ ਕਾਹੀ ਬੂਲਹਿ ਜੋਗੀ ਕਪਟ ਕਾ ਨਾ ਰਹਾਉ ਕਾਇਆ ਕਮਲੀ ਹੰਸ ਇਆਣਾ ਮੇਰੀ ਮੇਰੀ ਕਰਤ ਬਿਹਾਨੀਤਾ ਪ੍ਰਣਵਤ ਨਾਨਕ ਨਾਂਗੀ ਦਾਜੈ ਫਿਰ ਪਾਛੈ ਪਛਤਾਣੀਤਾ ਗੌੜੀ ਚੇਤੀ ਮਹੱਲਾ ਪਹਿਲਾ ਔਖਦ ਮੰਤਰ ਮੂਲ ਮਨ ਏਕੈ ਜੇ ਕਰ ਦ੍ਰਿੜ ਚਿਤ ਕੀਜੈ ਰੇ ਜਨਮ ਜਨਮ ਕੇ ਪਾਪ ਕਰਮ ਕੀ ਕਾਟਨ ਹਾਰਾ ਲੀਜੈ ਰੇ ਮਨ ਏਕੋ ਸਾਹਿਬ ਪਾਈ ਰੇ ਤੇਰੇ ਤੀਨ ਗੁਣਾ ਸੰਸਾਰ ਸਮਾਵਹਿ ਅਲਖ ਨਾ ਲਖਣਾ ਜਾਈ ਰੇ ਰਹਾਉ ਸਕਰਖਾਂਡ ਮਾਇਆ ਤਨ ਮੀਠੀ ਹਮ ਤਉ ਪੰਡ ਉਚਾਈ ਰੇ ਰਾਤ ਅਨੇਰੀ ਸੂਜਸ ਨਾਹੀ ਲਜ ਟੂ ਕਸ ਮੂਸਾ ਪਾਈ ਰੇ ਮਨ ਮੁਖ ਕਰਹਿ ਤੇਤਾ ਦੁਖ ਲਾਗੈ ਗੁਰ ਮੁਖ ਮਿਲੈ ਵਡਾਈ ਰੇ ਜੋ ਤਿਨ ਕੀਆ ਸੋਈ ਹੋਆ ਕੀਰਤਨਾ ਮੀਟਿਆ ਜਾਈ ਰੇ ਸੁਭਰ ਭਰੇ ਨਾ ਹੋਵੈ ਊਨੇ ਜੋ ਰਾਤੇ ਰੰਗ ਲਾਈ ਰੇ ਤਿਨ ਕੀ ਪੰਕ ਹੋਵੈ ਜੇ ਨਾਨਕ ਤਉ ਮੂੜਾ ਕਿਛ ਪਾਈ ਰੇ ਗੌੜੀ ਚੇਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੋਂ ਥਾਮੂ ਹਮ ਆਈ ਅਗਨ ਬਿੰਬ ਜਲ ਭੀਤਰ ਨਿਪਜੇ ਕਾਹੇ ਕਾਮੇ ਉਪਾਈ ਮੇਰੇ ਸਹੇਬਾ ਕੌਣ ਜਾਣੈ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਉ ਕੀਤੇ ਰੁਖ ਬਿਰਖ ਹਮ ਚੀਨੇ ਕੀਤੇ ਪਸ਼ੂ ਉਪਾਈ ਕੀਤੇ ਨਾਗ ਕੁੱਲੀ ਮਹਿ ਆਈ ਕੀਤੇ ਪੰਖ ਉਡਾਈ ਹਟ ਪਟਣ ਬਿਜ ਮੰਦਰ ਪੰਨੇ ਕਰ ਚੋਰੀ ਘਰ ਆਵੇ ਅੱਗੋਂ ਦੇਖੈ ਪਿੱਛੋਂ ਦੇਖੈ ਤੁਜ ਤੇ ਕਹਾ ਛਪਾਵੇ ਟੱਟ ਤੀਰਤ ਹਮ ਨਵਖੰਡ ਦੇਖੇ ਹੱਟ ਪਟਣ ਬਾਜ਼ਾਰਾ ਲੈ ਕੇ ਤਕੜੀ ਤੋਲਣ ਲਾਗਾ ਘਟ ਹੀ ਮਹਿ ਵਣ ਜਾਰਾ ਜੀਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ ਦਇਆ ਕਰਹੁ ਕਿਛ ਮਿਹਰ ਉਪਾਵਹੁ ਡੁੱਬਦੇ ਪੱਥਰ ਤਾਰੇ ਜਿਹੜਾ ਅਗਨ ਬਰਾਬਰ ਤਪੈ ਭੀਤਰ ਵਗੈ ਕਾਤੀ ਪ੍ਰਣਮਤ ਨਾਨਕ ਹੁਕਮ ਪਛਾਣੈ ਸੁਖ ਹੋਵੈ ਦਿਨ ਰਾਤੀ